ਯਾਰ ਸਾਰਿਆਂ ਤੋਂ ਪਹਿਲਾਂ ਤੁਹਾਡਾ ਦਿਲੋਂ ਧੰਨਵਾਦ ਆਪਣੇ ਚੈਨਲ ਤੇ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਲਗਭਗ ਹਰ ਵੀਡੀਓ ਤੇ ਵਿਊ ਲੱਖ ਪਲੱਸ ਆ। ਬਾਕੀ ਆਹ ਵੀਡੀਓ ਦੀ ਐਡੀਟਿੰਗ ਨਾ ਯਾਰ ਮੇਰੇ ਤੋਂ ਥੋੜੀ ਜਿਹੀ ਖਰਾਬ ਹੋਈ ਆ, ਕਿਉਂਕਿ ਮੈਨੂੰ ਦੋ ਤਿੰਨ ਗਾਣੇ ਮਿਊਟ ਕਰਨੇ ਪਏ ਆ, ਉਹਦੇ ਲਈ ਪਹਿਲਾਂ ਹੀ ਸੌਰੀ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਫੇਰ ਤੋਂ ਆ ਗਿਆ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ ਜ਼ਿਆਦਾ Funny ਹੋਣ ਵਾਲੀ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਆਪਣੇ ਚੈਨਲ ਤੇ 20,000 ਸਬਸਕ੍ਰਾਈਬਰ ਪੂਰੇ ਹੋਣ ਵਾਲੇ ਆ। ਚਲੋ ਟਾਈਮ ਦੀ ਮਾਂ ਭੈਣ ਨਾ ਇੱਕ ਕਰਦੇ ਹੋਏ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਆਂ। ਸਭ ਤੋਂ ਪਹਿਲਾਂ ਆਹ ਵੀਡੀਓ ਦੇਖੋ ਤੇ ਫਿਰ ਇਹਨਾਂ ਦੇ Funny ਜਿਹੇ ਕਮੈਂਟ ਪੜ੍ਹਦੇ ਆਂ। ਕਮੈਂਟ ਵੀ ਕਾਫੀ Funny ਹੋਣ ਵਾਲੇ ਆ। ਜੇਕਰ ਤੁਸੀਂ ਆਹ ਵੀਡੀਓ ਤੇ 24 ਘੰਟੇ ਦੇ ਵਿੱਚ 1000 ਲਾਈਕ ਪੂਰਾ ਕਰਤਾ ਤਾਂ ਇਹੀ ਵੀਕ ਦੇ ਵਿੱਚ ਆਪਾਂ ਇੱਕ ਹੋਰ ਘੈਂਟ ਜੀ ਤੇ Funny ਜੀ ਵੀਡੀਓ ਜ਼ਰੂਰ ਅਪਲੋਡ ਕਰ ਦਿਆਂਗੇ।
ਐਂਟੀਆਂ ਦੀ ਢਾਣੀ ਟੈਂਸ ਦੇ, ਬਾਉ ਡਾਊਨ ਨੋ ਚਾਂਸ, ਤੂੰ ਮੇਰੇ ਚਿਹਰੇ ਤੇ ਕੌਨਫੀਡੈਂਸ ਦੇ।
ਪਹਿਲਾਂ ਆਪਦੀਆਂ ਨਾਸਾਂ ਵੇਖ, ਕੌਨਫੀਡੈਂਸ ਬਾਅਦ ਚ ਦੇਖੀ।
ਹੋ ਬੁੱਕਦਾ ਏ ਜੱਟ ਲਾਊਡ ਨੀ, ਅੱਗੇ ਪਿੱਛੇ ਹਾਈ ਲੈਵਲ ਕਰਾਊਡ ਨੀ।
ਵੀਰ ਬੱਸ ਕਰ, ਨੱਕ ਪਾਟ ਜਾਣਾ ਚੌੜੀਆਂ ਨਾਸਾਂ ਵਾਲਿਆ।
ਮੌਤ ਵਾਈਫ ਐ, ਜੱਟ ਲਾਈਫ ਐ।
ਬਾਈ ਹੌਲੀ, ਕਿਤੇ ਟੱਟੀ ਨਾ ਨਿਕਲ ਜੇ। ਯਾਰ ਤੇਰਾ ਜਵਾੜਾ ਨਹੀਂ ਦੁਖਦਾ?
ਹਾਂਜੀ ਹਾਂਜੀ, ਜ਼ਰੂਰ ਆਓ, ਮੈਨੂੰ ਮਿਲਣ ਆਓ, ਪਰ ਅੰਮ੍ਰਿਤਸਰ ਜਦੋਂ ਵੀ ਆਉਣਾ, ਪਹਿਲਾਂ ਜਾਓ ਗੋਲਡਨ ਟੈਂਪਲ, ਮਹਾਰਾਜ ਘਰ ਮੱਥਾ ਟੇਕ ਕੇ ਫਿਰ ਮੈਨੂੰ ਮਿਲਿਓ।
ਤੂੰ ਸਾਲਿਆ ਡਰੇਕ ਆ?
ਹਾਂਜੀ ਹਾਂਜੀ, ਜ਼ਰੂਰ ਆਓ, ਮੈਨੂੰ ਮਿਲਣ ਆਓ, ਪਰ ਅੰਮ੍ਰਿਤਸਰ ਜਦੋਂ ਵੀ ਆਉਣਾ ਪਹਿਲਾਂ।
ਇਹਨੂੰ ਕਿਉਂ ਮਿਲਣਾ, ਇਹਦਾ ਆਪਰੇਸ਼ਨ ਹੋਇਆ? 2 ਕਿਲੋ ਸੰਤਰਾ ਫੀਸ ਆ ਮਿਲਣ ਦੀ, ਉਹ ਜ਼ਰੂਰ ਲੈ ਕੇ ਜਾਇਓ ਵੀਰ ਵਾਸਤੇ।
ਜੇ ਸਾਹਮਣੇ ਆ ਗਈ ਪੱਕੀ ਗੱਲ ਪਹਿਚਾਨ ਲਊਂਗਾ।
ਆਂਟੀ, ਤੈਨੂੰ ਕਿਹੜੇ ਕੰਜਰ ਨੇ Instagram ਚਲਾ ਕੇ ਦਿੱਤੀ ਆ?
ਰੱਬ ਦੀ ਸਹੁੰ ਨਾ ਮੁੜ ਜ਼ਿੰਦਗੀ ਚੋਂ ਜਾਣ ਦਊਂਗਾ।
ਆਂਟੀ, ਪੈਨਸ਼ਨ ਲੈਣ ਦੀ ਉਮਰ 'ਚ ਟੈਨਸ਼ਨ ਕਿਉਂ ਲੈ ਰਹੀ ਆ?
ਗੱਲ ਪਹਿਚਾਨ ਲਊਂਗਾ। ਰੱਬ ਦੀ ਸਹੁੰ ਨਾ ਮੁੜ ਜ਼ਿੰਦਗੀ ਚੋਂ ਜਾਣ ਦਊਂਗਾ।
ਪਿੰਡਾਂ ਵਿੱਚ ਇੰਨੀਆਂ ਲੁੱਟਾਂ ਖੋਹਾਂ ਹੋ ਰਹੀਆਂ, ਕੋਈ ਚੋਰ ਵੀਰ ਬਣ ਕੇ ਆਂਟੀ ਦਾ ਫੋਨ ਹੀ ਖੋਹ ਲਵੋ।
ਉਂਗਲ ਜਿਹੜਾ ਕਰਦਾ ਉਹਨੂੰ ਗਿਫਟ ਚ ਦਿੰਦੇ ਵਾਹ ਬੱਲੀਏ।
ਤੂੰ ਕਿਸੇ ਚੰਗੇ ਜੇ ਸਾਬਣ ਨਾਲ ਨਹਾ ਬੱਲੀਏ।
ਸਾਡੀ ਜ਼ਿੰਦਗੀ ਅਠਾ ਬੱਲੀਏ ਨੀ, ਸਾਨੂੰ ਐਰੇ ਗੈਰੇ ਦੀ ਨੀ ਪਰਵਾਹ ਬੱਲੀਏ।
ਦੂਰੋਂ ਲੱਗਦੀ ਏ ਗਾਂ ਬੱਲੀਏ, ਸਾਨੂੰ ਕਾਲੇ ਬੁੱਲਾਂ ਦੀ ਨਾ ਪਰਵਾਹ ਬੱਲੀਏ।
ਉਂਗਲ ਜਿਹੜਾ ਕਰਦਾ ਉਹਨੂੰ ਗਿਫਟ ਚ ਦਿੰਦੇ ਵਾਹ ਬੱਲੀਏ। ਸਾਡੀ ਜ਼ਿੰਦਗੀ ਅਠਾ ਬੱਲੀਏ ਨੀ, ਸਾਨੂੰ ਐਰੇ ਗੈਰੇ ਦੀ ਨੀ ਪਰਵਾਹ ਬੱਲੀਏ।
ਬੀੜੀਆਂ ਛੱਡ ਦੇ, ਰੱਬ ਦਾ ਵਾਸਤਾ। ਹੋਠੋਂ ਪੇ ਰੇਗ ਮਾਰ ਮਾਰੋ ਬੱਲੀਏ।
No, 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 no.
ਜੱਬਲ ਪੁੱਤ ਨਾ ਜੰਮੀਏ ਤੀ ਅੰਨੀ ਚੰਗੀ।
No, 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 no.
ਇਹ ਸਾਲਾ ਲੱਗਦਾ ਅੰਦਰੋਂ ਵੀ ਨੱਚਦਾ ਹੀ ਨਿਕਲਿਆ।
No, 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 no.
ਕੰਧਾਂ ਕੰਬਣ ਕੂਸੇ ਜੰਮਣ, ਲੋਕੀ ਕਹਿੰਦੇ ਭੁਚਾਲ ਆ ਗਿਆ, ਇਸ ਦੀ ਮੰਮੀ ਆਂਦੀ ਮੇਰਾ ਲਾਲ ਆ ਗਿਆ। ਮਾਤਾ ਕਹਿੰਦੀ ਹੋਣੀ ਆ ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੀ, ਹੁਣ ਇਹਦਾ ਕੀ ਕਰਾਂ।
ਆਓ ਵੇਖੀ ਟੌਰ ਜੱਟਾਂ ਦੀ ਕਦੇ ਕੁੜੇ ਪਿੰਡ ਆ ਕੇ ਨੀ, ਰੱਖਦੇ ਚਾ ਤੇਰਾ ਸ਼ੌਂਕੀ
ਵਿਆਹ 'ਚ ਇਹੋ ਜਿਹਾ ਗੋਲ ਮੇਜ਼ ਤੇ ਕੱਪੜਾ ਵਿਛਾਇਆ ਹੁੰਦਾ।
ਤੇਰਾ ਸ਼ੌਂਕੀ ਓ ਕੱਢੀਏ ਵਹਿਮ ਤੇ ਰੱਖੀਏ।
ਲੱਤਾਂ ਦਾ ਪਤੰਦਰ ਤੀਰ ਕਮਾਨ ਬਣਾਈ ਫਿਰਦਾ। ਉਸਤਾਦ ਦੀਆਂ ਲੱਤਾਂ ਬੀੜੀ ਦੇ ਬੰਡਲ ਵਰਗੀਆਂ।
No, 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 no.
ਸਾਲਿਆ ਦੇਖੀ ਢੁੱਡ ਮਾਰ ਕੇ ਪਿੰਡੀਆਂ ਨਾ ਖਿਲਾਰਦੀ।
No, no, no.
ਇਸ ਦੇ ਆਹੀ ਲੱਛਣਾਂ ਕਰਕੇ ਪਿੱਛੇ ਗਵਾਂਢੀਆਂ ਨੇ ਕੰਧ ਉੱਚੀ ਚੱਕੀ ਆ।
No, no, no.
5 minute ਪਿੱਛੇ ਚੁੱਲ੍ਹੇ ਤੇ ਬਹਿ, ਤੇਰੇ ਸਾਰੇ ਕੀਟਾਣੂ ਮਰ ਜਾਣਗੇ।
No, no, no.
ਲੋਕ ਰੋਟੀ ਲਈ ਕੰਜਰਖਾਨਾ ਕਰਦੇ ਆ, ਇਹ ਰੋਟੀ ਵਾਲੀ ਥਾਂ ਤੇ ਕੰਜਰਖਾਨਾ ਕਰੀ ਜਾਂਦੇ ਆ।
ਫੰਨ ਚੱਕਿਆ ਨੀ ਕਿੱਡਾ ਫੰਨ ਚੱਕਿਆ, ਆ ਕੀ ਫੰਨ ਚੱਕਿਆ? ਸੱਪ ਹਰਜਿੰਦਰਾ, ਸੱਪ ਕਿੱਡਾ।
ਹਰਜਿੰਦਰ ਕਿਹੜਾ ਸਪੇਰਾ? ਸੱਪ ਨੂੰ ਦਾਤਣ ਕਰਾਉਣ ਲੱਗੇ ਆ। ਸੱਪ ਦੇ ਸੈੱਲ ਪੈਣ ਵਾਲੇ ਆ।
ਦੁਸਹਿਰੇ ਦੇ ਉੱਤੇ ਬਹੁਤ ਰਸ਼ ਹੈਗਾ ਤੇ ਇੱਕ ਮਿੰਟ ਮੈਂ ਤੁਹਾਨੂੰ ਆਪਣਾ ਰਾਵਣ ਦਿਖਾ। ਆਹ ਦੇਖ ਤਾਂ ਗੇਮ ਪਾਈ ਪਈ ਆ ਪੂਰੀ।
ਕੀ ਗੱਲ ਬਈ, ਰਾਵਣ ਤੁਰ ਕੇ ਆਇਆ ਲੰਕਾ ਤੋਂ, ਇੰਨਾ ਕਮਜ਼ੋਰ ਹੋਇਆ ਪਿਆ? ਇਸ ਰਾਵਣ ਤੇ ਕਿਉਂ ਬਾਲਣ ਖਰਾਬ ਕਰਨਾ, ਇਹਨੂੰ ਤਾਂ ਭਾਵੇਂ ਗਲ ਘੁੱਟ ਕੇ ਮਾਰ ਦੋ। ਆ ਪੁਤਲੇ ਤੋਂ ਵੱਡਾ ਤਾਂ ਰਾਵਣ ਪੱਦ ਮਾਰਦਾ ਹੁਣ। ਜੇ ਅੱਜ ਰਾਵਣ ਜਿਉਂਦਾ ਹੁੰਦਾ ਤਾਂ ਆਹ ਪੁਤਲੇ ਨੂੰ ਦੇਖ ਕੇ ਉਹਨੇ ਆਤਮ ਹੱਤਿਆ ਕਰ ਲੈਣੀ ਸੀ। ਹਾਂਜੀ ਮਿੱਤਰੋ, ਜੇਕਰ ਇੱਥੋਂ ਤੱਕ ਵੀਡੀਓ ਘੈਂਟ ਲੱਗੀ ਹੈ ਤਾਂ ਤੁਹਾਡੇ ਚਿਹਰੇ ਤੇ ਥੋੜੀ ਜਿਹੀ ਸਮਾਈਲ ਆਈ ਤਾਂ ਵੀਡੀਓ ਨੂੰ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ। ਤੇ ਇਦੋਂ ਅਗਲੀ ਵੀਡੀਓ ਦੇਖਣ ਲਈ ਜਾਂ ਤਾਂ ਆਪਦੇ ਘਰ ਦੇ ਤੋਂ ਥੋੜਾ ਜਿਹਾ ਗੈਪ ਬਣਾ ਲਓ ਤੇ ਜਾਂ ਹੈੱਡਫੋਨ ਲਗਾ ਲਓ, ਕਿਉਂਕਿ ਇਦੋਂ ਅਗਲੇ ਕਮੈਂਟ ਇਸ ਤਰ੍ਹਾਂ ਦੇ ਹੋ ਸਕਦੇ ਆ, ਤੁਹਾਡੇ ਘਰੋਂ ਜੁੱਤੀਆਂ ਵੀ ਪੈ ਸਕਦੀਆਂ।
ਸ਼ੀਸ਼ਾ ਦਿਲ ਟੁੱਟਿਆ ਨਾ ਜੁੜਦਾ, ਹਾੜਾ ਠੋਕਰ ਨਾ ਮਾਰੀ, ਜਾਨੋਂ ਬੇਸ਼ੱਕ ਮਾਰ ਦੇਈ ਨੀ
ਅੱਜ ਧੱਕੇ ਮਾਰਦਾ ਜ਼ਾਲਮਾ, ਕਦੇ ਧੱਕੇ ਨਾ ਮਾਰਦਾ ਸੀ।
ਪਰ ਵਿੱਚ ਵਿਛੋੜੇ ਨਾ ਮਾਰੀ, ਜਾਨੋਂ।
ਬੇਸ਼ੱਕ ਮਾਰ ਦੇਈ ਨੀ, ਪਰ ਵਿੱਚ ਵਿਛੋੜੇ।
ਲੱਗਦਾ ਕਿਸੇ ਹੋਰ ਨਾਲ ਵੀਡੀਓ ਬਣਾ ਲਈ ਗੋਪੀ ਨੇ, ਤਾਂ ਹੀ ਧੱਕੇ ਮਾਰਦਾ।
ਸ਼ੀਸ਼ਾ ਦਿਲ ਟੁੱਟਿਆ ਨਾ ਜੁੜਦਾ, ਹਾੜਾ ਠੋਕਰ ਨਾ ਮਾਰੀ, ਜਾਨੋਂ ਬੇਸ਼ੱਕ ਮਾਰ ਦੇਈ ਨੀ ਪਰ।
ਜਾਨੋਂ ਬੇਸ਼ੱਕ ਮਾਰ ਦੇਈਂ, ਪਰ ਘੋੜੀ ਬਣਾ ਕੇ ਨਾ ਮਾਰੀ।
ਜੇ ਕੋਈ ਵੀ ਬੰਦਾ ਇਹਨੂੰ, ਆਹ ਕੁੜੀ ਨੂੰ ਪ੍ਰੈਗਨੈਂਟ ਕਰਦਾ, ਠੀਕ ਆ, ਉਹਨੂੰ 2 ਲੱਖ ਰੁਪਈਆ ਇਨਾਮ ਆ ਤੇ ਇੱਕ ਵਰਨਾ ਟੌਪ ਮਾਡਲ 1.6 ਗੱਡੀ ਦਿੱਤੀ ਜਾਊਗੀ।
ਓਨੇ ਪੈਸੇ ਤਾਂ ਇਹਦੇ ਬੱਚੇਦਾਨੀ ਪਾਉਣ ਤੇ ਲੱਗ ਜਾਣਗੇ। ਇਹਦੇ ਅੰਦਰ ਜਿੰਨਾ ਮਰਜ਼ੀ ਮਾਲ ਭਰ ਦਿਓ, ਇਹਨੇ ਨਹੀਂ ਪ੍ਰੈਗਨੈਂਟ ਹੋਣਾ।
ਬਸ ਇਹਨੂੰ ਪ੍ਰੈਗਨੈਂਟ ਕਰਨਾ, ਬਾਕੀ ਹੋਰ ਕੁਛ ਨਹੀਂ, ਠੀਕ ਆ। ਪ੍ਰੈਗਨੈਂਟ ਕਰਕੇ ਆਪਦਾ ਚਲਾ ਜਾਵੇ।
ਭਰਾਵਾ, ਪ੍ਰੈਗਨੈਂਟ ਤਾਂ ਨਹੀਂ ਕੀਤਾ ਜਾਣਾ, ਬਾਵਾਸੀਰ ਜ਼ਰੂਰ ਕਰ ਦੇਣਗੇ ਇਸ ਨੂੰ।
ਜੇ ਕੋਈ ਵੀ ਬੰਦਾ ਇਹਨੂੰ, ਆਹ ਕੁੜੀ ਨੂੰ ਪ੍ਰੈਗਨੈਂਟ ਕਰਦਾ, ਠੀਕ ਆ, ਉਹਨੂੰ 2 ਲੱਖ ਰੁਪਈਆ ਇਨਾਮ ਆ ਤੇ ਇੱਕ ਵਰਨਾ ਟੌਪ ਮਾਡਲ 1.
ਮੈਨੂੰ ਮੇਰਾ ਸਪਲੈਂਡਰ ਹੀ ਚੰਗਾ। ਗਿਆਨੀ ਯਾਰ, ਜਿੰਮ ਘੱਟ ਤੇ ਬੁੰਡ ਪੰਗੇ ਬਾਹਲੇ ਲੈਣਾ। ਥੋੜਾ ਜਿਹਾ ਤੇਲ ਲਾ ਲਾ, ਕੀ ਪਤਾ ਅੰਦਰ ਚਲਾ ਜਾਵੇ। 100 ਬਾਂਦਰ ਮਰ ਕੇ ਫੇਰ ਜਾ ਕੇ ਇਹੋ ਜਿਹਾ ਬੰਦਾ ਜੰਮਦਾ। ਟਲ ਜਾ ਟਲ ਜਾ, ਜੇ ਰੀੜ੍ਹ ਦੀ ਹੱਡੀ ਟੁੱਟ ਗਈ ਤਾਂ ਫਿਰ ਨੈੱਟ ਤੇ ਬੈਂਕ ਦੀ ਕਾਪੀ ਪਾਉਂਦਾ ਫਿਰੇਗਾ ਇਲਾਜ ਲਈ।
ਪੁੱਛ ਕੇ ਕਿਹਨੂੰ ਗਾਣਾ ਗਾਉਂਦੇ ਆ? ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਦੱਸੀ ਮੈਨੂੰ, ਇਹ ਲਿਖੀ ਕਲਾਮ ਮੇਰੀ ਆ।
ਪਹਿਲਾਂ ਤਾਂ ਇਹਦੇ ਹੱਥ 'ਚੋਂ ਕਲਾਮ ਫੜੋ।
ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਇਹ ਲਿਖੀ ਕਲਾਮ ਮੇਰੀ ਆ।
ਤੈਨੂੰ ਜਾਣਦਾ ਵੱਡੇ ਚਰਨ ਲਖਾਰੀ ਨੂੰ। ਤੇਰੇ ਪੈਰ ਕਿੱਥੇ ਆ ਉਸਤਾਦ ਜੀ? ਮੈਂ ਤੇਜ਼ਾਬ ਨਾਲ ਧੋਣੇ ਆ। ਤੁਹਾਨੂੰ ਨੱਕ 'ਚੋਂ ਚੂਹੇ ਤਾਂ ਕੱਢ ਲਿਆ ਕਰ।
ਵੈਸੇ ਮੈਂ ਵੀ ਮੁੰਡਿਆਂ ਦੇ ਚੱਕਰਾਂ 'ਚ ਪੈਂਦੀ ਨਹੀਂ। ਉਹ ਗੱਲ ਵੱਖਰੀ ਹੈ ਕਿ ਮੇਰੇ ਪਿੱਛੇ ਬਹੁਤ ਤੁਰੇ ਫਿਰਦੇ ਆ, ਪਰ ਤੇਰੇ ਬਾਰੇ ਸੋਚਿਆ ਜਾ ਸਕਦਾ।
ਵੈਸੇ ਮੈਂ ਵੀ ਗਾਲਾਂ ਦੇ ਚੱਕਰਾਂ 'ਚ ਪੈਂਦਾ ਨਹੀਂ, ਪਰ ਤੈਨੂੰ ਕੱਢਣ ਬਾਰੇ ਸੋਚਿਆ ਜਾ ਸਕਦਾ।
ਇੱਕ ਵਾਰੀ ਜੇ ਤੂੰ ਹਾਂ ਕਰੇ, ਜਿੰਦ ਤੇਰੇ ਨਾਮ ਵੀ ਕਰਾ ਦਾਂ।
ਕੁੜੀ ਤਾਂ ਗੋਲਗੱਪੇ ਵਰਗੀ ਆ, ਬਸ ਸੇਕ ਜ਼ਿਆਦਾ ਲੱਗ ਗਿਆ।
ਵੈਸੇ ਮੈਂ ਵੀ ਮੁੰਡਿਆਂ ਦੇ ਚੱਕਰਾਂ 'ਚ ਪੈਂਦੀ ਨਹੀਂ।
ਤੂੰ ਕੀ ਮੁੰਡਿਆਂ ਦੇ ਚੱਕਰਾਂ 'ਚ ਪੈਣਾ ਭੈਣੇ, ਤੈਨੂੰ ਦੇਖ ਕੇ ਤਾਂ ਮੈਨੂੰ ਚੱਕਰ ਆ ਗਏ।
ਮੇਰੇ ਪਿੱਛੇ ਬਹੁਤ ਤੁਰੇ ਫਿਰਦੇ ਆ, ਪਰ ਤੇਰੇ ਬਾਰੇ ਸੋਚਿਆ ਜਾ ਸਕਦਾ।
ਮੂੰਹ ਤਾਂ ਇਹਦਾ ਗੁੱਜਰਾਂ ਦੀ ਕੱਟੀ ਨਾਲੋਂ ਵੀ ਕਾਲਾ। ਇਹਦੇ ਤਾਂ ਸੱਪ ਲੜ ਕੇ ਵੀ ਕਹਿੰਦਾ ਹੋਊ, ਭੈਣੇ ਮੇਰਾ ਜ਼ਹਿਰ ਮੋੜ ਦੇ।
No, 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 no.
ਸਾਲਿਆ ਟੱਟੀ ਵੀ ਜੇਸੀਬੀ ਨਾਲ ਕੱਢਣੀ ਪਊ।
No, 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 no.
ਖਾ ਤਾਂ ਗਿਆ ਪਰ ਟੱਟੀ 15 ਦਿਨ ਨਹੀਂ ਆਈ ਹੋਣੀ, ਰੋ ਰੋ ਕੇ ਮੁੜਦਾ ਹੋਵੇਗਾ ਲੈਟਰਿੰਗ ਚੋਂ। ਉਸਤਾਦ ਜੀ, ਫੀਮ ਨਾ ਖਾਓ, ਪਹਿਲਾਂ ਕੰਧ ਪਲਾਸਟਰ ਕਰ ਲਓ। ਖੱਟੀ ਇਮਲੀ ਨਾ ਖਾ ਮਾਮਾ, ਮੁੰਮੇ ਵੱਧ ਜਾਣਗੇ।
ਤੇਰਾ ਯਾਰ ਪਰੇਗਾ ਕਹਿੰਦਾ ਨੀ ਤਾਈਓ ਧੱਕੇ ਪੈਂਦੇ ਆ, ਤੇਰਾ ਯਾਰ ਪਰੇਗਾ।
ਖਾਂਦਾ ਨੀ ਤੈਨੂੰ ਧੱਕੇ ਪੈਂਦੇ ਆ।
ਕੋਈ ਨਾ, ਥੋੜਾ ਚਿਰ ਰੁਕ, ਦੌਰੇ ਵੀ ਪੈਣਗੇ। ਦੱਬ ਕੇ ਖਾ ਮਾਤਾ, ਨਾ ਤੇਰੀ ਵੀ ਫੋਟੋ ਲੱਗ ਜੂ ਛੇਤੀ ਛੇਤੀ।
ਤੇਰਾ ਯਾਰ ਪਰੇਗਾ ਖਾਂਦਾ ਨੀ ਤੈਨੂੰ ਧੱਕੇ ਪੈਂਦੇ ਆ। ਤੇਰਾ ਯਾਰ ਪਰੇਗਾ ਖਾਂਦਾ ਨੀ ਤੈਨੂੰ ਧੱਕੇ।
ਪਰੇਗਾ ਦੀ ਮਾਂ ਦੇ ਲੰਨ ਦੇ ਰੱਖਿਆ, ਕਮਰਾ ਪਲਾਸਟਰ ਕਰ ਲੈਣਾ ਸੀ।
ਗੱਜ ਜਿੱਡੀ ਚੌੜੀ ਛਾਤੀ ਉੱਤੇ ਮਾਣ ਨੀ, ਜਿਗਰਾ ਬਥੇਰਾ ਸ਼ੇਰ ਜਿੰਨੀ ਜਾਨ ਨੀ।
ਮਾਮਾ ਧਿਆਨ ਨਾਲ ਲਾ, ਕਿਤੇ ਸਰਗਾ ਨੱਕ 'ਚ ਨਾ ਵੜ ਜੇ।
ਸਿਰ ਇੱਕੋ ਥਾਂ ਤੇ ਝੁਕਦਾ ਏ ਮੂਹਰੇ ਰੱਬ ਦੇ ਜਿੱਥੋਂ ਲੰਘੀਦਾ।
ਮਾਰਦੀਆਂ ਮੁੱਠਾਂ ਖਾਣੇ ਖੀਰੇ, ਫੇਰ ਕਹਿਣਾ ਜਿੰਮ ਨਹੀਂ ਲੱਗਦੀ ਵੀਰੇ। ਸਰਕਾਰ ਨੂੰ ਬੇਨਤੀ ਹੈ ਕਿ ਸੋਨੂੰ ਨੂੰ ਪ੍ਰੋਟੀਨ ਦਾ ਡੱਬਾ ਲੈ ਕੇ ਦਿੱਤਾ ਜਾਵੇ।
ਸਾਡੀ ਮੁਲਾਕਾਤ ਜਈ ਆ ਰੱਖਣੇ ਵਿਸ਼ਵਾਸ ਜੇ ਨੀ।
12-13 ਵਾਰੀ ਵੀਡੀਓ ਦੇਖੀ ਪਰ ਸਮਝ ਫੇਰ ਨਹੀਂ ਕੁਝ ਆਇਆ।
ਸਾਡੀ ਮੁਲਾਕਾਤ ਜਈ ਆ ਰੱਖਣੇ ਵਿਸ਼ਵਾਸ ਜੇ ਨੀ, ਇਹ ਪਿਆਰ ਦੀਆਂ ਕੜੀਆਂ ਤਾਂ।
ਬਸ ਕਰ ਭਰਾਵਾ, ਹੁਣ ਫੇਫੜਿਆਂ ਚੋਂ ਜ਼ਹਿਰ ਕੱਢ ਕੇ ਹਟੇਗਾ ਕਿ? ਬਾਈ ਤੇਰੀ ਆਵਾਜ਼ ਤਾਂ ਗਧੇ ਨਾਲ ਵੀ ਵਧਗਾ, ਐਂ ਗਾਉਂਦਾ ਰਹਿ, ਤਰੱਕੀ ਜ਼ਰੂਰ ਮਿਲੂਗੀ।
ਤੇਰੇ ਕੱਲੀ ਚੂੜੇ ਵਾਲੀ ਨਾਰ ਛੱਡ ਕੇ ਚੜ ਗਿਆ ਜੰਮੂ ਵਾਲੀ ਰੇਲ ਭੱਜ ਕੇ, ਕੱਲੀ ਕਿਵੇਂ ਕੱਟੂ ਮੈਂ ਸਿਆਲ ਫੌਜੀਆ।
ਜੰਮੂ ਤਾਂ ਫਿਰ ਵੀ ਦੂਰ ਆ, ਜਿੰਨਾ ਇਹਨੇ ਸਮਾਨ ਚੱਕਿਆ ਮੇਰੇ ਹਿਸਾਬ ਨਾਲ ਇਹ ਇੱਕ ਪਿੰਡ ਵੀ ਨਹੀਂ ਟੱਪਦਾ।
ਛੁੱਟੀ ਲੈ ਕੇ ਆ ਜਾ, ਲੈ ਜਾ ਨਾਲ ਫੌਜੀਆ।
ਜਿੱਡਾ ਕ ਫੌਜੀ ਐ, ਬੰਦੂਕ 'ਚ ਪੈ ਜਾਣਾ ਗੋਲੀ ਦੀ ਜਗ੍ਹਾ। ਫੌਜੀ ਨੂੰ ਜੰਪਿੰਗ ਕਰਾਇਆ ਕਰੋ, ਕੱਦ ਵੱਧ ਜੂਗਾ। ਇਹੋ ਜਿਹਾ ਫੌਜੀ ਪੱਦ ਦੀ ਆਵਾਜ਼ ਨਾਲ ਹੀ ਕੰਧ 'ਚ ਵੱਜਦਾ। ਹਾਂਜੀ ਮਿੱਤਰੋ, ਵੀਡੀਓ ਘੈਂਟ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਯਾਰਾਂ ਬੇਲੀਆਂ 'ਚ ਜ਼ਰੂਰ ਸ਼ੇਅਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਪਣੇ 20,000 ਸਬਸਕ੍ਰਾਈਬ ਜਲਦੀ ਤੋਂ ਜਲਦੀ ਪੂਰੇ ਹੋ ਜਾਣ। ਤੇ ਜਲਦੀ ਮਿਲਦੇ ਹਾਂ ਕਿਸੇ ਹੋਰ ਘੈਂਟ ਵੀਡੀਓ ਦੇ ਨਾਲ।